ਤੇ ਮੇਰਾ ਸਟਾਫ ਨੇ ਬਹੁਤ ਵਧੀਆ ਜਾਣੀ ਕਿ ਮੇਰੇ ਨਾਲ ਬਿਹੇਵ ਕੀਤਾ ਤੇ ਮੇਰਾ ਅਪਲਾਈ ਕਰਿਆ। ਤੇ ਉਸ ਤੋਂ ਬਾਅਦ ਹੁਣ ਰੀਸੈਂਟਲੀ ਮੇਰਾ ਓਪਨ ਵਰਕ ਪਰਮਿਟ ਵੀਜ਼ਾ ਲੱਗ ਕੇ ਆਇਆ ਹੈ।
ਸਤਿ ਸ਼੍ਰੀ ਅਕਾਲ ਜੀ। ਰਾਜਵਿੰਦਰ ਸਿੰਘ ਖਹਿਰਾ ਨੇ ਜਿਨ੍ਹਾਂ ਦਾ recently open work permit visa approve ਹੋ ਕੇ ਆਇਆ। Rajwinder Singh ਨੇ ਆਪਣੀ ਫਾਈਲ 2020 ਦੇ ਦਸੰਬਰ ਮਹੀਨੇ ਦੇ ਵਿੱਚ ਅਪਲਾਈ ਕੀਤੀ ਸੀ ਤੇ ਆਲਮੋਸਟ 1.5 ਸਾਲ ਬਾਅਦ ਜਿਹੜਾ ਇਹਨਾਂ ਦਾ ਵੀਜ਼ਾ ਅਪਰੂਵ ਹੋ ਕੇ ਆਇਆ ਵਾ। ਤੋਂ ਪਹਿਲਾਂ ਵੀ ਇੱਕ ਵਾਰੀ ਰਾਜਵਿੰਦਰ ਨੇ ਆਪਣਾ canada ਦਾ open work permit visa apply ਕੀਤਾ ਸੀ, ਜਿਹੜਾ ਕਿ canada ਤੋਂ ਅਪਲਾਈ ਹੋਇਆ ਸੀ, ਬਟ ਇਹਨਾਂ ਨੂੰ ਉਹਦੇ 'ਚ ਰਿਫਿਊਜ਼ਲ ਦਾ ਸਾਹਮਣਾ ਕਰਨਾ ਪੈ ਗਿਆ ਸੀ। ਸੋ ਅੱਜ ਜਿਹੜਾ ਪਾਸਪੋਰਟ ਸਾਡੇ ਕੋਲ ਸਟੈਂਪ ਹੋ ਕੇ ਪਹੁੰਚ ਚੁੱਕਿਆ ਵਾ। ਰਾਜਵਿੰਦਰ, ਕੰਗ੍ਰੈਚੁਲੇਸ਼ਨਸ।
Thank you.
Rajwinder, ਕਿੱਦਾਂ ਪਤਾ ਲੱਗਾ ਸੀ ਫਿਰ ਤੁਹਾਨੂੰ Macro Global ਬਾਰੇ, ਕਿੱਦਾਂ ਦਾ ਸਫ਼ਰ ਰਿਹਾ ਤੁਹਾਡਾ?
ਸਰ, ਸੋਸ਼ਲ ਮੀਡੀਆ ਤੋਂ ਮੈਨੂੰ ਪਤਾ ਲੱਗਾ ਸੀ Macro Global ਬਾਰੇ, ਫਿਰ ਮੈਂ ਇੱਥੇ ਵਿਜ਼ਿਟ ਕਰਿਆ ਜੀ। ਸੋ ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਇੱਥੇ ਆ ਕੇ ਮੋਗਾ ਦੇ ਜੋ ਦਫ਼ਤਰ ਹੈ, ਮਿਲ ਕੇ ਤੁਸੀਂ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ।